ਅੱਜ ਮਾਤਾ ਸਵਿਤਰੀ ਬਾਈ ਫੂਲੇ ਵੈਲਫੇਅਰ ਸੋਸਾਇਟੀ ਪਠਾਨਕੋਟ ਪਹੁੰਚੇ ਹਾਂ ਜੀ, ਪਿੰਡ ਮਾਜਰਾ ਚੱਕੀ, ਜੋ ਥੋੜ੍ਹੇ ਦਿਨ ਪਹਿਲਾਂ ਸਾਨੂੰ ਇੱਕ ਵੀਡੀਓ ਕਿਸੇ ਵੀਰ ਨੇ ਭੇਜੀ ਸੀ ਤੇ ਉਸ ਭੈਣ ਦੀ ਸਹਾਇਤਾ ਦੇ ਲਈ ਉਹਨਾਂ ਨੇ ਮੰਗ ਕੀਤੀ ਸੀ। ਤੇ ਅੱਜ ਸਾਡੇ ਬਲਵਿੰਦਰ ਕੁਮਾਰ ਜੀ ਕਠੂਆ ਤੋਂ ਔਰ ਭੈਣ ਜੀ ਬਿੰਦੂ ਦੇਵੀ ਮਾਜਰਾ, ਸਰਵਣ ਕੁਮਾਰ ਜੀ ਹੋਰ ਮੈਂਬਰਾਂ ਦੇ ਨਾਲ ਅਸੀਂ ਪਹੁੰਚੇ ਹਾਂ।
ਜੈ ਗੁਰਦੇਵ, ਧੰਨ ਗੁਰਦੇਵ। ਦਾਸ ਦਰਸ਼ਨ ਲਾਲ, ਸੋਸ਼ਲ ਵਰਕਰ ਪਠਾਨਕੋਟ। ਆਪ ਸਭ ਨੂੰ ਦੱਸਣਾ ਚਾਹੁੰਦੇ ਕਿ ਥੋੜ੍ਹੇ ਦਿਨ ਪਹਿਲਾਂ ਅਸੀਂ ਤੁਹਾਨੂੰ ਇੱਕ ਵੀਡੀਓ ਪਾਈ ਸੀ, ਜੋ ਸਰਿਤਾ ਦੇਵੀ ਪਤਨੀ ਬੋਧਰਾਜ, ਪਿੰਡ ਮਾਜਰਾ, ਇਹ ਕੈਂਸਰ ਪੀੜਤ ਨੇ। ਤੇ ਇਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਸਾਨੂੰ ਸਹਿਯੋਗ ਭੇਜਿਆ, ਉਹਨਾਂ ਸਾਰਿਆਂ ਦੇ ਨਾਂ ਤੇ ਅਸੀਂ ਨਹੀਂ ਲੈ ਸਕਦੇ, ਪਰ ਤੁਹਾਡੀ ਭੇਜੀ ਹੋਈ ਰਾਸ਼ੀ ਜਿਹੜੀ ਆ, ਇਹ ਪਰਿਵਾਰ ਨੂੰ ਅੱਜ ਅਸੀਂ ਦੇ ਦਿੱਤੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਿੰਨੇ ਵੀ ਕਾਰਜ ਕਰਦੇ ਆ, ਤੁਸੀਂ ਸਾਡਾ ਬਹੁਤ ਸਹਿਯੋਗ ਕਰਦੇ ਹੋ। ਤੇ ਸਾਡੀ ਇਹ ਬੇਨਤੀ ਹੈ ਕਿ ਲੋੜਵੰਦਾਂ ਦੀ ਸਹਾਇਤਾ ਦੇ ਲਈ ਹਮੇਸ਼ਾ ਸਾਡਾ ਸਾਥ ਦਿਆ ਕਰੋ ਤੇ ਸਾਡੇ ਨਾਲ ਖੜਿਆ ਕਰੋ। ਤੇ ਅਸੀਂ ਆਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਭੈਣ ਜੀ ਜਲਦੀ ਠੀਕ ਹੋ ਕੇ ਘਰ ਵਾਪਸ ਆਉਣ। ਤੇ ਇੱਕ ਵਾਰ ਫਿਰ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਸਾਡਾ ਯੋਗਦਾਨ ਜਿਹੜਾ ਤੁਹਾਨੂੰ ਭੇਜਿਆ ਸਾਨੂੰ, ਅਸੀਂ ਇਸ ਪਰਿਵਾਰ ਨੂੰ ਪਹੁੰਚਾਤਾ। ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੁਸਾਇਟੀ ਪਠਾਨਕੋਟ ਹਮੇਸ਼ਾ ਲੋੜਵੰਦਾਂ ਦੇ ਸਹਾਰੇ ਦੇ ਲਈ ਖੜੀ ਆ। ਜੇ ਕੋਈ ਸਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੈ, ਸਾਡਾ ਨੰਬਰ ਹੈ 7707881183। ਸੋ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਜੈ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ। ਲਓ।